ਸਰ, ਇਹ ਕੇਸ ਫਰੀਦਕੋਟ ਦਾ ਇੱਕ ਕੇਸ ਹੈ, ਜਿਸ ਦੇ ਵਿੱਚ ਇੱਕ ਆਰੁਸ਼ੀ ਦੁਆ ਵੱਲੋਂ, ਮਦਰ ਆਫ ਦਾ ਜਿਹੜਾ ਹੈਗਾ ਵਿਕਟਮ, ਉਹਦੇ ਵੱਲੋਂ ਇਹ ਕੇਸ ਦਾਇਰ ਕੀਤਾ ਗਿਆ ਸੀ ਡਾਕਟਰ ਦੇ ਉੱਤੇ, ਜੋ ਕਿ ਇੱਕ ਬਹੁਤ ਪਪੂਲਰ ਸਕੈਨ, ਅਲਟਰਾਸਾਊਂਡਸ ਵਗੈਰਾ ਕਰਦੇ ਹੈਗੇ ਆ, ਜਿਨ੍ਹਾਂ ਦਾ ਨਾਮ ਡਾਕਟਰ ਜਸਵੀਰ ਹੈ। ਇਸ ਤੋਂ ਇਲਾਵਾ ਇਹਨਾਂ ਨੇ ਜਿਸ ਟਾਈਮ ਦੇ ਉੱਤੇ ਦੀ 3 ਸਕੈਨਸ ਜਿਹੜੇ ਇਹਨਾਂ ਨੇ ਕੀਤੇ ਸੀਗੇ, but the scans were not done as per the law, as per the accuracy, as per the protocols ਜਿਹੜੇ ਸੀਗੇ। ਦੇ ਮੈਂਸ਼ਨ ਦੀ ਸੇਮ ਕਿ ਵੀ ਜਿਹੜਾ ਬੱਚਾ ਹੈਗਾ ਉਹ ਸਕੈਨਸ ਦੇ ਵਿੱਚ there is normal of each and every digits and each and every limbs ਜਿਹੜੀ ਹੈਗੀ, ਬਟ ਜਦੋਂ ਬੱਚੇ ਦੀ ਡਿਲੀਵਰੀ ਹੁੰਦੀ ਹੈਗੀ ਹੈ ਤੇ ਉਹਦਾ ਜਿਹੜੇ 4 digits of the hand ਆ, ਉਹ ਐਬਸੈਂਟ ਸੀਗੇ। ਅਸੀਂ ਕੋਰਟ ਆਨਰੇਬਲ ਜਿਹੜੀ ਕੰਜ਼ਿਊਮਰ ਫੋਰਮ ਨੂੰ ਅਪਰੋਚ ਆਊਟ ਕੀਤੇ ਤੇ ਅੱਜ ਕੋਰਟ ਨੇ ਜਿਹੜਾ ਹੈਗਾ ਕੰਜ਼ਿਊਮਰ ਫੋਰਮ ਨੇ ਬਹੁਤ ਵਧੀਆ ਇੱਕ ਫੈਸਲਾ ਦਿੱਤਾ ਹੈ, ਜਿਹਦੇ ਚ 16 ਲੱਖ ਰੁਪਇਆ ਉਸ ਡਾਕਟਰ ਨੂੰ ਬਤੌਰ ਹਰਜਾਨਾ ਜਿਹੜਾ ਹੈਗਾ ਪਾਉਣ ਨੂੰ ਕਿਹਾ ਗਿਆ ਹੈਗਾ। ਅਪਾਰਟ ਫਰੋਮ that, ਜਿਹੜੇ ਸਕੈਨਸ ਦੇ ਪੈਸੇ ਉਹਨੇ ਲਿੱਤੇ ਸੀ ਲੈਵਲ 2 ਸਕੈਨਸ ਦੇ, ਉਹ ਰਿਟਰਨ ਬੈਕ ਦਾ ਆਰਡਰ ਆਨਰੇਬਲ ਕੋਰਟ ਨੇ ਫੋਰਮ ਨੇ ਕੀਤਾ ਹੈਗਾ ਜੀ। ਤੇ ਹੁਣ ਇਹਦੇ ਵਿੱਚ ਸੈਗਰੀਗੇਸ਼ਨ ਕੀਤੀਆਂ ਹੈਗੀਆਂ ਕੋਰਟਸ ਨੇ, ਜਿਹੜੀਆਂ ਫੋਰਮ ਨੇ, ਕਿ ਵੀ 7 ਲੱਖ ਰੁਪਇਆ ਇੱਕ ਉਹਨੂੰ ਅਪਬ੍ਰਿੰਗਿੰਗ ਵਾਸਤੇ ਹੈਗਾ, 5 ਲੱਖ ਰੁਪਇਆ ਉਹਦੇ ਟ੍ਰੀਟਮੈਂਟ ਵਾਸਤੇ ਹੈਗਾ, 5 ਲੱਖ ਰੁਪਇਆ ਉਹਨੂੰ ਜਿਹੜੀ ਮੈਂਟਲ ਐਗਨੀ ਹੋਈ ਉਹਦੇ ਵਾਸਤੇ ਹੈਗਾ, 50,000 ਫॉर the litigation expenditures ਹੈਗਾ। ਬਟ ਇੰਟਰਸਟਿੰਗ ਗੱਲ ਇਸ ਦੇ ਵਿੱਚ ਇਹ ਹੈ ਕਿ ਵੀ ਇੱਕ ਐਪਲੀਕੇਸ਼ਨ ਇਹਨਾਂ ਨੇ ਪਹਿਲਾਂ ਵੀ ਉਸ ਡਾਕਟਰ ਦੇ ਅਗੇਂਸਟ ਮੂਵ ਆਊਟ ਕੀਤੀ ਸੀਗੀ ਸੀਐਮਓ ਆਫਿਸ ਦੇ ਵਿੱਚ ਕਿ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਇਸ ਤਰ੍ਹਾਂ ਜਿਹੜਾ ਸਕੈਨਸ ਜਿਹੜੇ ਹੈਗੇ ਆ ਉਹ ਹੋਏ ਹੈਗੇ ਆ ਤੇ ਮੇਰੇ ਬੱਚੇ ਦਾ ਜਿਹੜਾ ਹੈਗਾ ਉਹ ਡਿਜਿਟਸ ਜਿਹੜੇ ਐਬਸੈਂਟ ਹੈਗੇ ਆ। ਬਟ ਉਸ ਦੇ ਵਿੱਚ ਕੋਈ ਫਰੂਟਫੁਲ ਨਹੀਂ ਆਇਆ ਹੈਗਾ, ਬਟ he satisfied ਕਿ ਵੀ ਹਾਂ, ਅੱਜ ਜਿਹੜੀ ਫੋਰਮ ਨੇ ਹੈਗਾ ਉਹਨਾਂ ਦੀ ਗੱਲ ਸੁਣੀ ਹੈਗੀ ਹੈ, the doctors favour the doctors। ਇਹ ਜਿਹੜਾ ਹੈਗਾ ਆਬਜ਼ਰਵੇਸ਼ਨਸ ਹੈ ਕਿ ਵੀ ਹਾਂ, ਕਿ ਕੋਈ ਡਾਕਟਰ ਦੇ ਅਗੇਂਸਟ ਕੋਈ ਵੀ ਕੰਪਲੇਂਟ ਕਰੂਗਾ ਤਾਂ ਦੂਜਾ ਡਾਕਟਰ ਨੂੰ ਫੇਵਰ ਆਊਟ ਕਰੂਗਾ, ਬਟ the law says ਕਿ ਵੀ ਆਪਾਂ ਸਾਰੇ ਜਿਹੜਾ ਐਵੀਡੈਂਸਸ ਹੈਗੇ ਆ ਉਹ ਦੇਖ ਕੇ ਚੱਲਣਾ ਹੈਗੇ। ਤੇ ਹੁਣ ਇੱਥੇ 16 ਲੱਖ 50 ਹਜ਼ਾਰ ਰੁਪਈਆ ਆਨਰੇਬਲ ਕੋਰਟ ਨੇ 55,000 ਰੁਪਈਆ ਨਾਲ ਜਿਹੜਾ ਪਾਇਆ ਹੈਗਾ ਜੀ।
ਸਰ, ਸਕੈਨ ਸੈਂਟਰ ਦੇ ਕੋਈ ਲਾਇਸੈਂਸ ਨੂੰ ਲੈ ਕੇ ਵੀ ਕੋਈ ਕਿਸੇ ਤਰ੍ਹਾਂ ਦੀ ਇੰਸਟਰਕਸ਼ਨ ਹੈ?
ਨਹੀਂ, ਇੰਸਟਰਕਸ਼ਨਸ ਲਾਇਸੈਂਸ ਨੂੰ ਲੈ ਕੇ ਨਹੀਂ ਹੋਈਆਂ ਹੈਗੀਆਂ। ਜਿਹੜੀਆਂ ਇੰਸਟਰਕਸ਼ਨਸ ਇਹ ਹੈ ਕਿ ਵੀ the quality of care which a one expects, ਕਿ ਵੀ ਮੈਂ ਪੇਸ਼ੈਂਟ ਹੈ, ਮੈਂ ਕੁਆਲਿਟੀ ਆਫ ਕੇਅਰ ਵਾਸਤੇ ਕਿ ਵੀ ਇੱਥੇ ਮੇਰੀ ਜ਼ਿਆਦਾ ਪਾਰਟਿਕੂਲਰ ਕੇਅਰ ਹੋਊਗੀ, ਉਸ ਤੋਂ ਆਪਾਂ ਜੇ ਜਾ ਕੇ ਆਪਾਂ ਸਕੈਨ ਵਗੈਰਾ ਜਾਂ ਆਪਾਂ ਉਸ ਦੇ ਵਿੱਚ ਐਡਮਿਸ਼ਨਸ ਕਰਦੇ ਹੈਗੇ, ਬਟ ਟੂ that quality ਆਪਾਂ ਨੂੰ ਜੇ ਉਹ ਚੀਜ਼ ਨਹੀਂ ਪ੍ਰੋਵਾਈਡ ਹੁੰਦੀ, it amounts to deficiency in services। ਤੇ ਇੱਥੇ ਬਹੁਤ ਵਧੀਆ ਜਿਹੜਾ ਆਨਰੇਬਲ ਕੋਰਟ ਨੇ ਫੋਰਮ ਨੇ ਫੈਸਲਾ ਦਿੱਤਾ ਜੀ ਇਸ ਦੇ ਵਿੱਚ।
ਸਰ, ਇਹ ਕਦੋਂ ਇਹਨਾਂ ਨੂੰ ਪੇ ਕਰਨਾ, ਕਿੰਨੇ ਟਾਈਮ ਵਿੱਚ ਇਹਨਾਂ ਨੂੰ ਪੇ?
ਇਹ ਵਿਦਇਨ 45 ਡੇਜ਼ ਆਨਰੇਬਲ ਫੋਰਮ ਨੇ ਜਿਹੜਾ ਹੈਗਾ ਆਰਡਰ ਆਊਟ ਕੀਤਾ ਹੈਗਾ ਕਿ ਵੀ ਹਾਂ, they can go for the appeal ਜੇ ਉਹਨਾਂ ਨੂੰ ਲੱਗਦਾ ਹੈਗਾ they are not satisfied।
ਕੋਈ ਅਪੀਲ ਦਾ ਆਪਸ਼ਨ ਵੀ ਹੈਗਾ?
Actually they file out the, I think so, they file out the transfer application, but they withdraw out the same mean time।
ਇਹੀ ਸਰ।
ਹਾਂਜੀ, ਮੇਰਾ ਨਾਮ ਐਡਵੋਕੇਟ ਗਗਨ ਅਰੋੜਾ ਹੈ, ਕੋਟਕਪੂਰੇ ਤੋਂ ਬਿਲੋਂਗ ਕਰਦੇ। ਹਾਂਜੀ, ਇਹਦੇ ਨਾਲ ਆਪਣੇ 2017 ਵਿੱਚ ਦੇਖੋ ਸਾਨੂੰ ਦੇਖੋ ਪ੍ਰੈਗਨੈਂਸੀ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਦੇਖੋ ਕੰਸਰਨ ਕੀਤਾ, ਡਾਕਟਰ ਸਾਹਿਬ ਕੋਲ ਗਏ, ਉਹਨਾਂ ਨੇ ਦੱਸਿਆ ਜੀ ਆਪਣੇ ਸਾਡਾ ਸਕੈਨ ਵਗੈਰਾ ਕਰਵਾਓ ਜੀ। ਸਕੈਨ ਵਗੈਰਾ ਕਰਵਾਈ ਅਸੀਂ ਸ਼ਹਿਰ ਦੇ ਦੇਖੋ ਨਾਮੇ ਤਾਮੇ ਆਪਣੇ ਡਾਕਟਰ ਜਸਵੀਰ ਜੀ ਹੈਗੇ ਆਪਣੇ ਜੈਤੋ ਰੋਡ ਤੇ ਕੋਟਕਪੂਰਾ ਤੋਂ, ਉਹਨਾਂ ਕੋਲੋਂ ਸਕੈਨ ਕਰਵਾਉਣ ਗਏ। ਉਹਨਾਂ ਨੇ ਸਕੈਨ ਦੋ ਤਿੰਨ ਵਾਰ ਸਕੈਨ ਕਰਵਾਉਣ ਗਏ, ਦੋ ਤਿੰਨ ਵਾਰ ਸਕੈਨ ਕਰਵਾਈ, ਸਕੈਨ ਬਿਲਕੁਲ ਨਾਰਮਲ ਸੀ। ਡਾਕਟਰ ਨੂੰ ਦਿਖਾਈਆਂ, ਉਹ ਕਹਿੰਦੇ ਸਕੈਨ ਬਿਲਕੁਲ ਨਾਰਮਲ ਤੁਹਾਡੀਆਂ। ਹਾਂਜੀ, ਬਿਲਕੁਲ ਆਪਣੇ ਲਿੰਬਸ ਵਗੈਰਾ ਸਾਰੇ, ਆਰਮਸ ਵਗੈਰਾ ਬਿਲਕੁਲ ਨਾਰਮਲ ਦੱਸੇ ਉਹਨਾਂ ਨੇ। ਉਹ ਕਹਿੰਦੇ ਬਿਲਕੁਲ ਸਾਰਾ ਕੁਝ ਨਾਰਮਲ ਆ। ਹਾਂਜੀ, ਆਫਟਰ ਡਿਲੀਵਰੀ ਦੇਖੋ ਜਦੋਂ ਆਪਣੇ 2018 ਦੇ ਵਿੱਚ ਦੇਖੋ 7 ਅਪ੍ਰੈਲ 2018 ਨੂੰ ਜਦੋਂ ਡਿਲੀਵਰੀ ਹੁੰਦੀ ਆ, ਉਦੋਂ ਪਤਾ ਲੱਗਦਾ ਡਿਲੀਵਰੀ ਦੇ ਦੌਰਾਨ ਜੀ ਆਪਣੇ ਇਹਨਾਂ ਦੇ ਫੋਰ ਫਿੰਗਰਸ ਐਬਸੈਂਟ ਆ। ਮੇਰੇ ਬੱਚੇ ਦੀ ਲੈਫਟ ਹੈਂਡ ਦੀਆਂ ਫੋਰ ਫਿੰਗਰਸ ਹੈ ਨਹੀਂ ਸੀ ਬੱਚੇ ਦੀਆਂ। ਉਸ ਤੋਂ ਬਾਅਦ ਸਾਨੂੰ ਬਹੁਤ ਸ਼ੌਕ ਲੱਗਿਆ ਤੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਦੋ ਤਿੰਨ ਵਾਰ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਡਾਕਟਰ ਸਾਹਿਬ ਨਾਲ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਤੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਸੀਐਮਓ ਦੇਖੋ ਫਰੀਦਕੋਟ ਸਿਵਲ ਸਰਜਨ ਨੂੰ, ਇਹਨਾਂ ਨੂੰ ਅਸੀਂ ਕੰਪਲੇਂਟ ਕੀਤੀ। ਉਹਨਾਂ ਨੇ ਵੀ ਸਾਨੂੰ ਫਿਰ ਆਪਣੇ ਦੇਖੋ ਉਹਨਾਂ ਨੇ ਵੀ ਸਾਨੂੰ ਦੋ ਤਿੰਨ ਵਾਰ ਮੀਟਿੰਗਾਂ ਕੀਤੀਆਂ। ਉਹਨਾਂ ਨੇ ਵੀ ਬਸ ਸਾਨੂੰ ਬਸ ਦੇਖੋ ਉਹਨਾਂ ਦੇ ਡਾਕਟਰ ਦੀ ਫੇਵਰ ਕੀਤੀ, ਅਸੀਂ ਸੰਤੁਸ਼ਟ ਨਹੀਂ ਹੋਏ ਉਹਨਾਂ ਤੋਂ ਬਿਲਕੁਲ ਵੀ। ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਤੇ ਉਹਨਾਂ ਨੇ ਇੱਕ ਨਾਮੀ ਤਾਮੀ ਰਿਪੋਰਟ ਬਣਾ ਕੇ ਬਸ ਦੇ ਦਿੱਤੀ, ਬਸ ਵੀ ਤੁਸੀਂ ਬਸ ਹਾਂ ਵੀ ਇਸ ਤਰ੍ਹਾਂ ਕਰਕੇ ਵੀ ਡਾਕਟਰ ਦੀ ਕੋਈ ਗਲਤੀ ਨਹੀਂ ਇਸ 'ਚ। ਉਸ ਤੋਂ ਬਾਅਦ ਫਿਰ ਸਾਨੂੰ ਉਹ ਦੇਖੋ ਆਪਣੇ ਫਰੀਦਕੋਟ ਬਾਈ ਕੋਰਟ ਸਾਨੂੰ ਆਪਣੇ ਅਦਾਲਤ ਦਾ ਸਾਨੂੰ ਦਰਵਾਜ਼ਾ ਖੜਖੜਾਉਣਾ ਪਿਆ ਤੇ ਉਸ ਤੋਂ ਬਾਅਦ ਅਸੀਂ ਮਨਦੀਪ ਚਾਨਣ ਐਡਵੋਕੇਟ ਜੀ ਕੋਲ ਆਏ ਕੋਟਕਪੂਰੇ, ਫਰੀਦਕੋਟ। ਫਿਰ ਉਹਨਾਂ ਨੇ ਆਪਣੇ ਸਾਨੂੰ ਦੇਖੋ ਅਸੀਂ ਆਪਣੇ ਕੰਜ਼ਿਊਮਰ ਕੋਰਟ ਦੇ ਵਿੱਚ ਅਸੀਂ ਕੇਸ ਫਾਈਲ ਕੀਤਾ ਦਸੰਬਰ 2018 ਦੇ ਵਿੱਚ ਤੇ ਅੱਜ ਦੇਖੋ ਕੋਰਟ ਦਾ ਫੈਸਲਾ ਆਇਆ। 7 ਸਾਲ ਬਾਅਦ ਦੇਖੋ ਬੱਚੇ ਨੂੰ ਦੇਖੋ ਜੀ ਆਪਣੇ ਨਿਆਂ ਮਿਲਿਆ। 7 ਸਾਲ ਬਾਅਦ ਬੱਚੇ ਦਾ ਦੇਖੋ ਆਪਣੇ ਸੁਣੀ ਗਈ ਅੱਜ ਫਰੀਦਕੋਟ ਕਚਹਿਰੀਆਂ ਦੇ ਵਿੱਚ। ਹਾਂਜੀ, 16.5 ਲੱਖ ਰੁਪਏ ਦਾ ਸਾਨੂੰ ਦੇਖੋ ਕੰਪਨਸੇਸ਼ਨ ਮਿਲੀ ਅੱਜ। ਮੈਂ ਬਹੁਤ ਸੈਟੀਸਫਾਈ ਹਾਂ ਅੱਜ। ਦੇਖੋ ਬੱਚੇ ਨੂੰ ਇੱਕ ਇਨਸਾਫ ਮਿਲਿਆ ਜੀ। ਦੇਖੋ ਮੇਰੇ ਬੱਚੇ ਨੂੰ ਦੇਖੋ ਪਹਿਲਾਂ ਸ਼ੌਕ ਲੱਗਦਾ ਜੀ, ਦੇਖੋ ਜਦੋਂ ਕਿਸੇ ਦੇ ਬੱਚਾ ਹੁੰਦਾ ਜੀ, ਦੇਖੋ ਉਦੋਂ ਬੜਾ ਦੁੱਖ ਲੱਗਿਆ ਸੀ ਇਸ ਤਰ੍ਹਾਂ ਕਿ ਦੇਖੋ ਬੱਚਾ ਤਾਂ ਹੋ ਗਿਆ, ਬੇਬੀ ਬੁਆਏ ਹੋ ਗਿਆ, ਮੁੰਡਾ ਤਾਂ ਹੋ ਗਿਆ ਤੇ ਪਰ ਦੇਖੋ ਉਹਦੀਆਂ ਫਿੰਗਰਸ ਹੈ ਨਹੀਂ ਸੀ। ਗਾਂਹ ਜਾ ਕੇ ਦੇਖੋ ਬੱਚੇ ਨੂੰ ਦੇਖੋ ਕਿੰਨੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਣਾ। ਤੇ ਉਸ ਅਸੀਂ ਸਾਰੇ ਪਰਿਵਾਰ ਪੂਰਾ 2-3 ਸਾਲ ਸਦਮੇ 'ਚ ਰਹੇ। ਅੱਜ ਵੀ ਦੇਖੋ ਹੈਗੇ ਆ ਪ੍ਰੋਪਰ, ਦੇਖੋ ਪ੍ਰੋਬਲਮ ਹੈ, ਪਰ ਇਹਨਾਂ ਡਾਕਟਰ ਨੂੰ ਇਹਨਾਂ ਨੂੰ ਨੈਗਲੀਜੈਂਸੀ ਕਰਕੇ ਇਹਨਾਂ ਨੂੰ ਬਿਲਕੁਲ ਵੀ ਇਹਨਾਂ ਨੂੰ ਕੋਈ ਦੁੱਖ ਨਹੀਂ ਹੋਇਆ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਦੇਖੋ ਵੀ ਇਹਨਾਂ ਤੱਕ ਅਪਰੋਚ ਕਰੀਏ, ਕੁਝ ਕਰੀਏ। ਤੇ ਫਿਰ ਦਰਵਾਜ਼ਾ ਦੇਖੋ ਖੜਕਾਉਣ ਤੋਂ ਬਾਅਦ ਅੱਜ ਦੇਖੋ ਅੱਜ 23 ਜਨਵਰੀ ਨੂੰ ਅੱਜ ਫੈਸਲਾ ਆਇਆ ਕੋਰਟ ਦਾ ਜੀ। ਅੱਜ ਆਪਣੇ ਕੰਜ਼ਿਊਮਰ ਕੋਰਟ ਦੇ ਕੰਜ਼ਿਊਮਰ ਫੋਰਮ ਦੇ ਆਪਣੇ ਜੱਜ ਸਾਹਿਬ ਹੈਗੇ ਰਕੇਸ਼ ਕੁਮਾਰ ਸਿੰਗਲਾ ਜੀ, ਉਹਨਾਂ ਨੇ ਸਾਨੂੰ ਆਪਣੇ ਅੱਜ ਆਰਡਰ ਦੀ ਕਾਪੀ ਦਿੱਤੀ ਹੈ। ਦੇਖੋ ਜੀ 16.5 ਲੱਖ ਰੁਪਏ ਦੇਖੋ ਜੀ ਡਾਕਟਰ ਜਸਵੀਰ ਨੂੰ ਉਹਨਾਂ ਨੇ ਮੁਆਵਜ਼ਾ ਕੀਤਾ ਜੀ।